ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਆ ਜੀ। ਜਿਵੇਂ ਤੁਸੀਂ ਦੇਖਿਆ ਵੀ ਅੱਗੇ ਵੀ ਜਿਵੇਂ ਸਫਾਈ ਵਾਲੇ ਜਿਹੜੇ ਆਪਣੇ ਜਿਹੜੀ ਸੰਗਤ ਲੱਗੀ ਹੁੰਦੀ ਆ, ਉਹਨਾਂ ਦਾ ਕੰਮ ਦਾ ਪਾਲਕੀ ਸਾਹਿਬ ਦੇ ਅੱਗੇ ਜਿਹੜੀ ਸਫਾਈ ਕਰਨੀ, ਔਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਪਾਲਕੀ ਸਾਹਿਬ ਅੱਗੇ ਲੰਘ ਚੁੱਕੇ ਨੇ ਔਰ ਤੁਸੀਂ ਦੇਖੋ ਪਿੱਛੇ ਜਿਹੜੀ ਸੇਵਾ ਕਰਨ ਵਾਲੇ ਜਿਹੜੀ ਸੰਗਤ ਹੈ ਉਹਨਾਂ ਦੇ ਵਿੱਚ ਤੁਸੀਂ ਦੇਖੋ ਸਾਡੀਆਂ ਮਾਤਾਵਾਂ, ਸਾਡੇ ਭੈਣ, ਸਾਡੇ ਵੀਰ, ਇਹ ਉਹ ਉਹ ਆਪਣੇ ਚੀਜ਼ਾਂ ਨੂੰ ਸਾਫ਼ ਕਰਦੇ ਆ। ਉਹ ਸਮੱਗਰੀ ਜਿਹੜੀ ਅਸੀਂ ਫੁੱਲ, ਰਾਜ ਬੋਤਲਾਂ, ਕੋਈ ਕੱਪ, ਕੌਲੀਆਂ, ਔਰ ਇਹ ਬਿਲਕੁਲ ਪਿੱਛੇ ਰਹਿ ਕੇ ਔਰ ਮਤਲਬ ਇਸ ਤਰ੍ਹਾਂ ਦੀ ਕੋਈ ਉਹ ਚੀਜ਼ ਨਹੀਂ ਇਹ ਛੱਡਦੇ ਵੀ ਜੇ ਕੱਲ ਨੂੰ ਕੋਈ ਲੱਗੇ ਵੀ ਇੱਥੋਂ ਦੀ ਨਗਰ ਕੀਰਤਨ, ਇੱਥੋਂ ਦੀ ਪਾਲਕੀ ਸਾਹਿਬ ਲੰਘ ਕੇ ਗਏ ਆ ਤਾਂ ਜੀ ਵੀ ਇਦਾਂ ਨਹੀਂ ਇਦਾਂ ਹੁੰਦਾ। ਉਹ ਉਸ ਚੀਜ਼ ਨੂੰ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਜਿਹੜਾ ਸਫਾਈ ਦਾ ਜਜ਼ਬਾ ਸੰਗਤ ਦੇ ਵਿੱਚ, ਕਿਉਂਕਿ ਆਪਣੇ ਗੁਰੂ ਨੂੰ ਸਮਰਪਿਤ ਹੋ ਕੇ ਇਹ ਸੰਗਤ ਨਿਸ਼ਕਾਮ ਜੀ ਨੂੰ ਕਹੀਏ ਸੇਵਾ ਕਰਦੀ ਆ। ਔਰ ਆਪਾਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਸੋ ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਦੀਪਕ ਹੈ ਜੀ। ਵਾਹਿਗੁਰੂ ਜੀ।
ਕਿੰਨੀ ਕੁ ਦੇਰ ਤੋਂ ਆਪਾਂ ਜਿਹੜੀ ਇਹ ਸੇਵਾ ਚੱਲਦੀ ਆ?
ਬਹੁਤ ਬਾਬਾ ਜੀ ਦੀ ਮਿਹਰ ਨਾਲ ਬਹੁਤ ਟਾਈਮ ਹੋ ਗਿਆ ਸਾਨੂੰ ਸੇਵਾ ਕਰਦੇ ਨੂੰ। ਹਰ ਸਾਲ ਅਸੀਂ ਮਹਾਰਾਜ ਦੇ ਇੱਥੇ ਹੀ ਪਾਲਕੀ ਸਾਹਿਬ ਦੇ ਪਿੱਛੇ ਡਿਸਪੋਜ਼ਲ ਜਿੰਨਾ ਵੀ ਹੁੰਦਾ ਲੰਗਰ ਲੱਗਦਾ, ਸਾਰੀ ਸੇਵਾ ਸਾਡੇ ਸਾਰੇ ਜੋੜੇ ਘਰ ਵਾਲੇ ਨੇ ਜੇ ਹਰ ਵਾਰ ਦੀ ਤਰ੍ਹਾਂ ਹੀ ਸੇਵਾ ਕਰੀ ਦੀ ਹੈ।
ਕਿਉਂਕਿ ਮੈਂ ਇਹੀ ਦੇਖ ਰਿਹਾ ਵੀ ਪਾਲਕੀ ਸਾਹਿਬ ਤਾਂ ਅੱਗੇ ਲੰਘ ਚੁੱਕੇ ਨੇ ਔਰ ਪਿੱਛੇ ਜਿਹੜੀ ਸੇਵਾ ਵਾ ਉਹ ਮੇਰੇ ਖਿਆਲ ਤੁਸੀਂ ਹਰ ਵਾਰੀ ਸ਼ਾਇਦ ਲੁਕੇ ਰਹਿ ਜਾਂਦੇ ਹੋ। ਸਾਨੂੰ ਦਿਖਾਉਣਾ ਚਾਹੀਦਾ ਸੰਗਤ ਨੂੰ ਵੀ ਜਿਹੜੀ ਇੱਕ ਬਿਨਾਂ ਕਹਿੰਦੇ ਹੁੰਦੇ ਆ ਨਿਸ਼ਕਾਮ ਜਿਹਨੂੰ ਕਹਿੰਦੇ ਸੇਵਾ ਜਿਹੜੀ ਹੁੰਦੀ ਆ ਵੀ ਉਹ ਸੰਗਤ ਕਰਦੀ ਆ ਤੇ ਵੀ ਉਹ ਕਿਸ ਤਰੀਕੇ ਨਾਲ ਹੁੰਦੀ ਆ। ਔਰ
ਜਿੰਨੇ ਵੀ ਲੰਗਰ ਲੱਗਦੇ ਨੇ ਵਾਹਿਗੁਰੂ ਦੀ ਕਿਰਪਾ ਨਾਲ ਲੰਗ- ਸੰਗਤਾਂ ਦੇ, ਉਹ ਜਿੰਨਾ ਵੀ ਡਿਸਪੋਜ਼ਲ ਹੁੰਦਾ ਲੰਗਰ ਦਾ ਜੋ ਵੀ ਹੁੰਦਾ, ਉਹ ਸਾਡੇ ਸਾਰੇ ਸੰਗਤ ਸਾਡੀ ਸਾਰੀ ਰਲ ਕੇ ਅਸੀਂ ਸਾਰੀ ਉਹ ਕਲੀਨ ਕਰਨਾ, ਸਾਫ਼ ਕਰਨਾ, ਤਾਂ ਜੋ ਮਹਾਰਾਜ ਦੇ ਜਿਹੜੇ ਉਹ ਪਾਲਕੀ ਦੇ ਫੁੱਲ ਵੀ ਨੇ ਜਿਹੜੇ ਉੱਤੇ ਵ- ਵਰਖਾ ਹੋ ਰਹੀ ਹੈ, ਉਹ ਵੀ ਅਸੀਂ ਸੜਕ ਦੇ ਉੱਤੇ ਸਾਰੇ ਹੀ ਕਲੀਨ ਕਰ ਦੇਣਾ, ਮਤਲਬ ਸੇਵਾ ਕਰ ਦੇਣੀ। ਮਹਾਰਾਜ ਦੀ ਕਿਰਪਾ, ਸ਼ੁਕਰ ਮਾਲਕ ਦਾ, ਮਹਾਰਾਜ ਸਾਨੂੰ ਤਾਂ ਸੇਵਾ ਲਈ ਜਾਂਦੇ ਆ ਹਰ ਸਾਲ ਦੀ ਤਰ੍ਹਾਂ। ਵਾਹਿਗੁਰੂ।
ਵਾਹਿਗੁਰੂ। ਸੋ ਗੱਲ ਕਰਦੇ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਚਰਨਜੀਤ ਸਿੰਘ ਜੀ।
ਤੋ ਚਰਨਜੀਤ ਸਿੰਘ ਜੀ, ਜਿਵੇਂ ਇਹਨਾਂ ਨੇ ਦੱਸਿਆ ਵੀ ਤੁਸੀਂ ਪਿੱਛੇ ਪਿੱਛੇ ਪਾਲਕੀ ਸਾਹਿਬ ਦੇ ਚੱਲ ਕੇ ਜਿਹੜੇ ਫੁੱਲ ਵੀ ਉੱਥੇ ਸਿੱਟੇ ਜਾਂਦੇ ਨੇ ਜਾਂ ਕੋਈ ਡਿਸਪੋਜ਼ੇਬਲ ਆ, ਕੋਈ ਰਹਿ ਨਾ ਜਾਵੇ, ਅਗਲਾ ਇਹ ਨਾ ਕਹੇ ਵੀ ਇੱਥੋਂ ਜੀ ਨਗਰ ਕੀਰਤਨ ਲੰਘ ਗਿਆ ਵੀ ਜੀ ਗੰਦਾ ਹੋ ਗਿਆ, ਆ ਹੋ ਗਿਆ, ਕਿਵੇਂ ਦੇਖਦੇ ਇਹਨੂੰ?
ਇਹਦਾ ਸ- ਇਹ ਬਹੁਤ ਵਧੀਆ ਚੀਜ਼ ਹੈਗੀ ਹੈ, ਇਹ ਤਾਂ ਜ਼ਰੂਰੀ ਹੈਗੀ, ਆਪਾਂ ਸ਼ਹਿਰ ਨੂੰ ਵੀ ਨਾਲ ਨਾਲ ਸਫਾਈ 'ਚ ਰੱਖਣਾ ਹੈਗਾ, ਠੀਕ ਹੈ ਨਾ? ਤੇ ਨਾਲੇ ਪੈਰਾਂ ਵਿੱਚ ਕੋਈ ਚੀਜ਼ ਨਾ ਵ- ਵ- ਜਾਵੇ। ਬਾਬੇ ਦੇ ਫੁੱਲ ਵੀ ਹੈਗੇ ਆ, ਇਹ ਵੀ ਇੱਕ ਪਵਿੱਤਰ ਚੀਜ਼ ਹੈਗੀ ਹੈ, ਤਾਂ ਹੀ ਸਾਰਿਆਂ ਨੂੰ ਇਕੱਠੀ ਚੀਜ਼ ਇਕੱਠੇ ਇਕੱਠੇ ਕਰ ਰਹੇ ਹੈਗੇ ਆ ਇਹ ਚੀਜ਼।
ਔਰ ਜਿਹੜੀ ਇਹ ਸੇਵਾ ਤੁਸੀਂ ਕਿੰਨੇ ਸਾਲਾਂ ਤੋਂ ਕਰ ਰਹੇ ਹੋ ਜੀ?
ਇਹ ਜਦੋਂ ਵੀ ਨਗਰ ਕੀਰਤਨ ਨਿਕਲਦਾ ਹੈਗਾ ਉਦੋਂ ਵੀ ਕਰਦੇ ਹੈਗੇ ਆ ਜੀ। ਹਾਂਜੀ ਹਾਂ।
ਸੋ ਜਿੰਨੇ ਵੀ ਆਪਣੇ ਸੇਵਾਦਾਰ ਨੇ ਸਾਰੇ ਉਦੋਂ ਦੇ ਹੀ ਨੇ?
ਹਾਂਜੀ ਹਾਂ ਹਾਂ ਬਿਲਕੁਲ।
ਬਿਲਕੁਲ ਜੀ।
ਤੇ ਤੁਸੀਂ ਵੀ ਕਿੰਨੇ ਸਾਲਾਂ ਤੋਂ ਲੱਗੇ ਹੋਏ ਹੋ?
ਬਿਲਕੁਲ ਜੀ, ਜਦੋਂ ਮਹਾਰਾਜ ਦਾ ਨਗਰ ਕੀਰਤਨ ਨਿਕਲਦਾ ਸੀ ਉਦੋਂ ਸੇਵਾ ਕਰਦੇ ਆ ਸ਼ਹੀਦਾਂ ਸਾਹਿਬ ਤੇ।
ਹਾਂ ਹਾਂ ਕਈ ਕਈ ਸਾਲਾਂ ਤੋਂ ਕਰ ਰਹੇ ਹੋ?
ਕਈ ਸਾਲਾਂ ਤੋਂ ਸੇਵਾ ਕਰਦੇ ਆ ਜੀ। ਬਾਬਾ ਜੀ ਦੀ ਸਾਡੇ ਪਰਿਵਾਰ ਤੇ ਬੜੀ ਮਿਹਰ ਆ ਜੀ ਸ਼ਹੀਦ ਸਿੰਘਾਂ ਦੀ, ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ। ਔਰ ਅਸੀਂ ਸਾਰੇ ਜਗਤ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਆਪਣੇ ਬਾਪੂ ਜੀ ਦੇ ਜਨਮ ਦਿਹਾੜੇ ਦੀਆਂ, ਬ੍ਰਹਮ ਗਿਆਨੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਲੁਧਿਆਣਾ ਵਾਸੀਆਂ ਨੂੰ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਔਰ ਲੇਡੀਜ਼, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਾਂਤਾ।
ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਵੀ ਇਹ ਲੱਗਿਆ? ਹਰ ਸਾਲ ਆਉਣੇ ਤੁਸੀਂ ਵੀ?
ਹਾਂਜੀ, ਨਹੀਂ, ਦੂਜਾ ਸਾਲ ਹੈ।
ਦੂਜਾ ਸਾਲ।
ਹਾਂਜੀ।
ਤੇ ਫਿਰ ਜਿਹੜੀ ਇਹ ਪਿੱਛੇ ਤੁਸੀਂ ਇਕੱਠਾ ਕਰਦੇ ਹੋ, ਜਿਹੜਾ ਸੰਗਤ ਦੇ ਗੁਰਦੁਆਰਾ ਸਾਹਿਬ ਕੰਨੀ ਹੋ ਕਿ ਤੁਹਾਡੀ ਆਪਣੀ ਸੇਵਾ ਹੁੰਦੀ ਹੈ ਜੀ?
ਨਹੀਂ, ਆਪਾਂ ਸੇਵਾ ਹੀ ਕਰਦੇ ਹਾਂ ਗੁਰੂ ਜੀ।
ਸੇਵਾ ਹੀ ਕਰਦੇ ਹੋ।
ਹਾਂਜੀ।
ਸੋ ਕੀ ਨਾਮ ਆ ਜੀ ਤੁਹਾਡਾ?
ਮਨਜੀਤ ਕੌਰ ਹੈ ਨਾਮ ਹੈ।
ਤੇ ਕਿੰਨੇ ਸਾਲਾਂ ਤੋਂ ਲੱਗੇ ਹੋਏ ਹੋ ਤੁਸੀਂ ਸੇਵਾ ਕਰਨ ਇਹ?
ਪੁੱਤਰ ਹੁਣੀ ਬਾਬਾ ਜੀ ਨੇ ਬਿਠਾਇਆ ਸੰਤ ਸੱਚੇ ਪਾਤਸ਼ਾਹ ਨੇ ਆਪਣੇ ਚਰਨਾਂ ਨਾਲ ਲਾਇਆ ਪੁੱਤਰ ਹੁਣੇ ਥੋੜੀ ਸਾਲ।
ਹਾਂ, ਨਹੀਂ ਹਰ ਸਾਲ ਹੀ ਤੁਸੀਂ ਇਹ ਨਗਰ ਕੀਰਤਨ?
ਨਹੀਂ, ਮੈਂ ਪਹਿਲੀ ਵਾਰੀ ਆਈ ਹਾਂ ਪੁੱਤਰ ਨਗਰ ਕੀਰਤਨ ਤੇ, ਵੈਸੇ ਗੁਰਦੁਆਰਾ ਸਾਹਿਬ ਹੋ ਗਏ ਸਾਲ। ਹਾਂਜੀ, ਬਾਬਾ ਕਰਨਗੇ ਕਿਰਪਾ ਪੁੱਤਰ, ਉਹਦੇ ਅੱਗੇ ਅਰਜ਼ੋਈਆਂ ਬੇਨਤੀਆਂ ਨੇ ਸੱਚੇ ਪਾਤਸ਼ਾਹ ਅੱਗੇ।
ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਜਿਹੜੇ ਸਾਡੇ ਨੌਜਵਾਨ ਸਾਡੇ ਵੀਰ ਨੇ ਜਾਂ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਤੁਸੀਂ ਦੇਖਿਆ ਕਿੱਦਾਂ ਉਹ ਨਿਸ਼ਕਾਮ ਜਿਹੜੀ ਸੇਵਾ ਵਾ ਉਹ ਭਾਵਨਾ ਨਾਲ ਇੱਥੇ ਲੱਗੇ ਹੋਏ ਨੇ। ਔਰ ਉਹਨਾਂ ਦਾ ਖਾਸ ਕਰਕੇ ਜਿਹੜੀ ਸਭ ਤੋਂ ਚੰਗੀ ਗੱਲ ਇਹ ਲੱਗੀ ਵੀ ਜਿਹੜੀ ਪਾਲਕੀ ਸਾਹਿਬ ਦੇ ਉੱਪਰ ਜਿਹੜੀ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਆ, ਉਹ ਕਹਿੰਦੇ ਉਹ ਵੀ ਇੱਕ ਸੁੱਚਮ ਹੁੰਦੀ ਆ। ਔਰ ਨਾਲ ਹੀ ਜਿਹੜੇ ਕੋਈ ਡਿਸਪੋਜ਼ੇਬਲ ਆ, ਨਗਰ ਕੀਰਤਨ ਦੇ ਵਿੱਚ ਜਿੰਨੀ ਵੀ ਸੰਗਤ ਜਾਂਦੀ ਆ ਉਹਦੇ ਵਿੱਚ ਚਾਹੇ ਉਹਨਾਂ ਨੇ ਜਲ ਛਕਿਆ, ਚਾਹੇ ਪ੍ਰਸ਼ਾਦਾ ਛਕਿਆ, ਚਾਹੇ ਕਿਸੇ ਵੀ ਤਰ੍ਹਾਂ ਦਾ ਆਪਣੇ ਚਾਹ ਵਗੈਰਾ ਜਿਹੜੀ ਛਕੀ ਆ, ਸੋ ਉਹਦੇ ਵਿੱਚ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਨਿਸ਼ਕਾਮ ਜਿਹੜੇ ਆਪਣੇ ਸਾਰੀ ਸੰਗਤ ਲੱਗੀ ਹੋਈ ਆ। ਔਰ ਸਾਰੀ ਸੰਗਤ ਇਹ ਕਹਿ ਰਹੀ ਹੈ ਵੀ ਅਸੀਂ ਕੋਈ ਵੀ ਚੀਜ਼ ਜਿਹੜੀ ਅਸੀਂ ਬਈ ਇੱਥੇ ਨਹੀਂ ਛੱਡਣੀ, ਕਿਉਂਕਿ ਜੇ ਫੁੱਲਾਂ ਨੂੰ ਦੇਖਿਆ ਜਾਵੇ ਵੀ ਇਹ ਵੀ ਪਵਿੱਤਰ ਨੇ ਔਰ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਪੈਰ, ਕਿਸੇ ਦਾ ਹੱਥ, ਕਿਸੇ ਦਾ ਗੱਡੀ ਦੇ ਉੱਪਰ ਮਤਲਬ ਕੁਝ ਵੀ ਇਸ ਤਰੀਕੇ ਨਾਲ ਕਿਸੇ ਦਾ ਆਪਣੇ ਹੱਥ ਵਗੈਰਾ ਲੱਗੇ ਤੇ ਲੋਕ ਇਹ ਕਹਿਣ ਵੀ ਇੱਥੋਂ ਨਗਰ ਕੀਰਤਨ ਲੰਘ ਕੇ ਗਿਆ ਜੀ, ਇੱਥੇ ਗੰਦਾ ਹੋ ਗਿਆ, ਆਹ ਹੋ ਗਿਆ, ਹੋ ਗਿਆ। ਕਹਿੰਦੇ ਇਸ ਤਰੀਕੇ ਨਾਲ ਅਸੀਂ ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਸਫਾਈ ਕਰਦੇ ਹਾਂ ਔਰ ਸਾਡੀ ਅਸੀਂ ਬਿਨਾਂ ਕਿਸੇ ਇੰਟਰਸਟ ਤੋਂ। ਕੀ ਨਾਮ ਆ ਬਾਈ ਜੀ ਤੁਹਾਡਾ?
ਅਮਰਜੀਤ ਸਿੰਘ।
ਤੇ ਬਾਈ ਜੀ ਕਿੰਨੇ ਕੁ ਸਾਲ ਹੋ ਗਏ, ਤੁਸੀਂ ਪਹਿਲੀ ਵਾਰੀ ਹੋ ਕਿ ਪਹਿਲਾਂ ਵੀ ਆਉਂਦੇ ਹੋ?
ਨਹੀਂ ਜੀ ਨਹੀਂ, ਪੰਜ ਛੇ ਸਾਲ ਹੋ ਗਏ ਸਾਨੂੰ ਸੇਵਾ ਕਰਦੇ ਨੂੰ। ਇਹ ਜਿੰਨਾ ਜਿੰਨਾ ਨਗਰ ਕੀਰਤਨ ਤੋਂ ਬਾਹਰ ਜਿੰਨਾ ਕੁ ਡਸਟ ਹੁੰਦਾ, ਕੂੜਾ ਹੁੰਦਾ, ਕੋਈ ਕਵੇ ਨਾ ਵੀ ਇੱਥੇ ਸੇਵਾ ਕਰਕੇ ਨਗਰ ਕੀਰਤਨ ਨਿਕਲਿਆ ਵਾ। ਇਹ ਸਾਰੀ ਸੇਵਾ ਕਰਕੇ ਦੇਖੋ ਗੱਡੀ ਭਰੀ ਵੀ ਪਿੱਛੇ, ਸਾਰਾ ਸੇਵਾ ਕਰਕੇ ਡੰਪ ਤੇ ਸੁੱਟ ਕੇ ਪੂਰੀ ਰਾਤ ਸ਼ਾਮ ਤੱਕ ਲੱਗੇ ਰਹਿੰਦੇ ਨਾਲ ਸੇਵਾ ਕਰਦੇ।
ਮੈਂ ਉਹੀ ਗੱਲ ਕਰਦਾ ਸੀ, ਮੈਂ ਮੈਨੂੰ ਬੜੀ ਵਧੀਆ ਨੌਜਵਾਨ ਦੀ ਗੱਲ ਲੱਗੀ ਵੀ ਜਿਹੜੀ ਫੁੱਲਾਂ ਦੀ ਵਰਖਾ ਹੁੰਦੀ ਹੈ ਉਹ ਵੀ ਇੱਕ ਪਵਿੱਤਰ ਹੁੰਦੀ ਹੈ ਔਰ ਕਿਸੇ ਦੇ ਐਵੇਂ ਪੈਰਾਂ ਦੇ ਵਿੱਚ ਜਾਂ ਕੋਈ ਹੋਰ ਚੀਜ਼ ਅਗਲਾ ਇਹ ਨਾ ਕਹੇ ਵੀ ਦੇਖੋ ਜੀ ਇੱਥੋਂ ਨਗਰ ਕੀਰਤਨ ਗੁਜ਼ਰ ਕੇ ਗਿਆ ਵੀ ਇਸ ਤਰੀਕੇ ਨਾਲ ਇੱਥੇ ਗੰਦ ਪੈ ਗਿਆ, ਜਿਵੇਂ ਲੋਕਾਂ ਦੀ ਇੱਕ ਸ਼ਬਦਾਵਲੀ ਹੁੰਦੀ ਹੈ। ਤੇ ਵੀ ਉਹਦੇ ਵਿੱਚ ਬੜਾ ਸੋਹਣਾ ਉਪਰਾਲਾ ਤੁਹਾਡਾ ਲੱਗਿਆ, ਕਿਉਂਕਿ ਅੱਗੇ ਤਾਂ ਹਰ ਕੋਈ ਕਰਦਾ ਜੀ, ਪਰ ਪਿੱਛੇ ਮੇਰੇ ਹਿਸਾਬ ਨਾਲ ਬੜੇ।
ਹਾਂਜੀ, ਕੋਈ ਸਾਨੂੰ ਕਵੇ ਨਾ ਜੀ ਨਗਰ ਕੀਰਤਨ ਨਿਕਲ ਕੇ ਗਿਆ ਤੇ ਗੰਦ ਪਾ ਕੇ ਚਲੇ ਗਏ ਨੇ। ਅਸੀਂ ਕੱਲੀ ਕੱਲੀ ਚੀਜ਼ ਡਸਟਬਿਨ ਕਰਕੇ ਸਾਰੇ ਬੱਚੇ ਨਾਲ ਲੱਗੇ, ਸਭ ਕੁਝ ਸਮਾਨ ਸਾਡੇ ਕੋਲ ਗਲਵਜ਼ ਵਗੈਰਾ, ਝਾੜੂ ਵਗੈਰਾ ਸਾਰਾ ਕੁਝ ਨਾਲ ਲੈ ਕੇ ਆਏ ਹਾਂ। ਕੱਲੀ ਕੱਲੀ ਚੀਜ਼ ਸਾਫ਼ ਕਰਕੇ ਜਾਂਦੇ ਹਾਂ। ਸਾਨੂੰ ਕਵੇ ਨਾ ਵੀ ਨਗਰ ਕੀਰਤਨ ਨਿਕਲਿਆ ਤੇ ਗੰਦ ਪਾ ਕੇ ਗਏ ਨੇ। ਅਸੀਂ ਪੂਰੀ ਸੇਵਾ ਕਰਦੇ ਹਾਂ, ਚਾਰ ਪੰਜ ਸਾਲ ਤੋਂ ਲੱਗੇ ਨੇ। ਮਹਾਰਾਜ ਨੇ ਬਹੁਤ ਕੁਝ ਦਿੱਤਾ ਜੀ, ਬਹੁਤ ਕੁਝ ਦਿੱਤਾ ਸਾਨੂੰ।
ਧੰਨਵਾਦ ਬਾਈ ਜੀ।
ਧੰਨਵਾਦ।
ਸੋ ਤੁਸੀਂ ਦੇਖ ਸਕਦੇ ਹੋ ਜਿਹੜੀ ਗੱਡੀ ਹੈ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਡਿਸਪੋਜ਼ੇਬਲ ਜਿਹੜਾ ਸਾਰਾ ਗਾਰਬੇਜ ਬੈਗਾਂ ਨਾਲ ਭਰੀ ਹੋਈ ਹੈ। ਔਰ ਬਿਲਕੁਲ ਉਹਨਾਂ ਦੀ ਬਿਲਕੁਲ ਸਹੀ ਗੱਲ ਹੈ ਵੀ ਕੋਈ ਇਹ ਨਾ ਕਹੇ ਵੀ ਜੀ ਇੱਥੋਂ ਦੀ ਨਗਰ ਕੀਰਤਨ ਗੁਜ਼ਰ ਗਿਆ ਜੀ, ਇੱਥੇ ਸੰਗਤ ਨੇ ਇਦਾਂ ਕਰਤਾ, ਉਦਾਂ ਕਰਤਾ, ਗੰਦ ਪਾਤਾ, ਚਾਹ ਪਾਣੀ ਪੀ ਕੇ ਉੱਥੇ ਹੀ ਆਪਾਂ ਜਿਵੇਂ ਆਦਤ ਆਪਣੀ ਡਿਸਪੋਜ਼ੇਬਲ ਆਪਾਂ ਉੱਥੇ ਹੀ ਸੁੱਟ ਦਿੰਦੇ ਹਾਂ। ਔਰ ਸਪੈਸ਼ਲੀ ਫੋਰ ਉਹਨਾਂ ਨੇ ਫੁੱਲਾਂ ਲਈ ਜਿਹੜੀ ਇੱਕ ਗੱਲ ਕਹੀ ਹੈ ਵੀ ਇਹ ਪਵਿੱਤਰ ਹੁੰਦੇ ਨੇ ਕਿਉਂਕਿ ਪਾਲਕੀ ਸਾਹਿਬ ਦੇ ਉੱਪਰੋਂ ਪੈ ਕੇ ਡਿੱਗੇ ਨੇ, ਸੋ ਅਸੀਂ ਨਹੀਂ ਚਾਹੁੰਦੇ ਵੀ ਇਹਨਾਂ ਦੀ ਕੋਈ ਬੇਕਦਰੀ ਹੋਵੇ, ਨਰਾਦਰੀ ਹੋਵੇ। ਸੋ ਫਿਲਹਾਲ ਦੇ ਲਈ ਇੰਨਾ ਹੀ, ਅਗਲੀ ਅਪਡੇਟ ਦੇ ਨਾਲ ਫੇਰ ਰੂਬਰੂ ਹੋਵਾਂਗੇ। ਕੈਮਰਾਮੈਨ ਅਮਨ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, ਲੁਧਿਆਣਾ।